ਤੇ ਲੜਾਈ ਝਗੜਾ ਹੋਇਆ ਕੋਈ ਜਾਣਕਾਰੀ ਹੈ ਕਿਉਂ ਹੋਇਆ ਕੌਣ ਮੈਂ ਤਾਂ ਕੋਰਚ ਸਿਗਾ ਅੰਦਰ ਜੀ ਚੀਕਾਂ ਚਾੜੇ ਪੈਰੇ ਸੀ ਜੀ ਬਾਹਰ ਨਿਕਲ ਕੇ ਦੇਖਿਆ ਤਾਂ ਕਿਸੇ ਬੰਦੇ ਨੂੰ ਕੁੱਟ ਕੇ 25 30 ਬੰਦੇ ਭੱਜੇ ਜਾਂਦੇ ਸਨ ਅੱਛਾ ਜੀ ਅਡੋਥੇ ਸੀਸੀਟੀਵੀ ਆ ਸਭ ਆਜੂਗਾ ਇਹ ਕੋਰ ਰੰਗਲਾ ਪੰਜਾਬ ਹਾਂਜੀ ਬਹੁਤ ਰੰਗਲਾ ਹੈ ਨਾਲੇ ਹੋਰ ਦੇਖਿਓ ਆ ਤੁਹਾਡੇ ਵੀ ਖੋਖੂ ਕੇ ਭੱਜਣਗੇ ਦੇਖਿਓ ਕੀ ਹੋਊਗਾ ਇਹ ਇਹ ਪੁਲਿਸ ਦੀ ਮੌਜੂਦਗੀ ਚ ਪੁਲਿਸ ਦੀ ਮੌਜੂਦਗੀ ਛੁਣ ਜਦਾਦਾਂ ਤੇ ਕਬਜ਼ੇ ਹੁੰਦੇ ਆ ਆ ਖੜੇ ਆ ਇੱਕ ਵਿਨੇ ਦੀ ਜ਼ੱਤੇ ਕਬਜ਼ੇ ਕੀਤੇ ਹੋਏ ਹੈ ਕੋ ਮੇਰੇ ਕੋਤੇ ਆਈ ਬੈਠੀ ਆ ਉਹਦੇ ਤੇ ਜਿਹੜਾ ਜ਼ੱਤੇ ਕਬਜ਼ਾ ਦਾ 20-20 ਕਰੋੜ 44 ਕਰੋੜ ਦੀ ਜਿਹੜਾ ਪ੍ਰਾਪਰਟੀ ਹੈ ਪੁਲਿਸ ਦੇ ਨਾਲ ਗਲ ਕੇ ਕਬਜ਼ੇ ਹੁੰਦੇ ਆ ਕਬਜ਼ੇ ਹੋ ਕੇ ਵਿਚਾਰਿਆਂ ਨੂੰ 25 ਪੈਸੇ ਦੇ ਕੇ ਸਾਫ ਸੂਰ ਦਿੰਦੇ ਆ ਇਹ ਡਾਕੂ ਡਾਕੂਆਂ ਦਾ ਰਾਜ ਹੈ ਹਰ ਜੀ ਇਹ ਰਾਜ ਨਾ ਇਹ ਕਨਸਟੀਟਿਊਸ਼ਨ ਦਾ ਰਾਜ ਨਹੀਂ ਇਹ ਚੰਬਲ ਘਟ ਦਾ ਰਾਜ ਹੈ ਠੀਕ ਹੈ ਇਹ ਖੋੜ ਦੀ ਵਿੱਚ ਵੀ ਲੜਾਈ ਝਗੜਾ ਹੋਇਆ ਸੀ ਕੋਈ ਆ ਕੀ ਉੱਥੇ ਦੋਨਾਂ ਦੀ ਦੋਨਾਂ ਪਾਰਟੀਆਂ ਦੀ ਨਾ ਕੋਈ ਆਪਸ ਵਿੱਚ ਪਹਿਲਾਂ ਹੀ ਲੜਾਈ ਸੀ 307 ਦਾ ਮਕਦਮਾ ਸੀ ਠੀਕ ਹੈ ਜੀ ਉਹਦੇ ਮਕਦਮੇ ਦੇ ਸਬੰਧ ਵਿੱਚ ਅਸੀਂ ਇਹ ਨਾ ਵੈਰੀਫਾਈ ਕਰ ਰਹੇ ਹੈਗੇ ਕਿ ਕਿਹੜੇ ਪਾਰਟੀਆਂ ਕਿਹੜੇ ਹੈਗੇ ਆ ਦੋ ਬੰਦਿਆਂ ਦੇ ਨਾਰਮਲ ਸੱਟਾਂ ਲੱਗੀਆਂ ਉਹ ਆਪਾਂ ਨੂੰ ਸਿਵਲ ਹਸਪੀਟਲ ਪੇਜ ਦਿੱਤਾ ਹੈ ਅੱਛਾ ਜੀ ਇਹ ਸਰ ਜਿਹੜੀਆਂ ਦੋ ਪਾਰਟੀਆਂ ਲੜੀਆਂ ਉਹ ਦੋਨੋਂ ਇੱਥੇ ਪੇਸ਼ੀ ਪੁੱਤਰ ਆਏ ਸੀ ਹਾਂਜੀ ਹਾਂਜੀ ਦੋਨਾਂ ਦੀਆਂ ਤਰੀਖ ਸੀਗੀ ਅੱਜ ਦੋਨਾਂ ਦੀ ਤਰੀਖ ਹਾਂਜੀ ਮਤਲਬ ਉਹਨਾਂ ਵੱਲੋਂ ਕਿਸੇ ਬੰਦੇ ਵੱਲੋਂ ਬੰਦੇ ਬੁਲਾਏ ਗਏ ਬਾਰੋਂ ਬੰਦੇ ਆ ਕੇ ਕੁਰਸੀ ਇਹ ਇਸ ਤਰ੍ਹਾਂ ਆਪਾਂ ਕੀ ਹਜ ਉਹ ਉਹਨਾਂ ਬਾਰੇ ਪਤਾ ਕਰ ਰਹੇ ਆ ਕਿ ਕਿਹੜੇ ਬੰਦੇ ਸੀ ਦੋਨਾਂ ਪਾਰਟੀਆਂ ਦੇ ਕਿਹੜੇ ਹੈਗੇ ਕਿਹੜੇ ਮੁਕਾਦਮਿਆਂ ਦੇ ਵਿੱਚ ਆਏ ਹੈਗੇ ਆ ਕਿੰਨੇ ਬੰਦੇ ਹੈਗੇ ਉਹਨਾਂ ਦਾ ਆਪਾਂ ਸਾਰੇ ਵੈਰੀਫਾਈ ਕਰ ਰਹੇ ਆ ਸਰ ਇਹ ਕਿਹੜੇ ਫਲੋਰ ਤੇ ਹੋਇਆ ਤੇ ਕਦੋਂ ਹੋਇਆ ਇਹ ਫਰਸਟ ਫਲੋਰ ਤੇ ਹੋਇਆ ਪ੍ਰਿਟੀ ਸੁਜੂਗਾ ਦੀ ਕੋਰਟ ਦੇ ਵਿੱਚ ਹੋਇਆ ਹੈਗਾ ਹਾਂਜੀ ਠੀਕ ਹੈ ਜੀ ਹਾਂਜੀ ਬਾਹਰ ਹੋਇਆ ਕੋਰਟ ਦੇ ਕੋਰਟ ਦੇ ਬਾਹਰ ਹੀ ਹੋਇਆ ਇਹ ਸਰ ਜਿਹਨਾਂ ਦੋਨਾਂ ਦੇ ਸੱਟਾਂ ਲੱਗੀਆਂ ਉਹ ਨਾਰਮਲ ਸੱਟਾਂ ਹੈਗੇ ਉਹਨਾਂ ਸਿਵਲ ਹਸਪੀਟਲ ਪਹਾਪ ਭੇਜ ਦਿੱਤਾ ਗਿਆ ਹੱਤਾਂ ਦੇ ਗੂੜੇ ਮਾਰੇਗੇ ਦੋਨਾਂ ਪਾਰਟੀਆਂ ਨੇ ਹਾਂ ਜੀ ਦੋਨਾਂ ਪਾਰਟੀਆਂ ਦੀ ਹਾਂਜੀ ਹਾਂਜੀ ਦੋਨਾਂ ਦਾ ਕੀ ਕਾਰਵਾਈ ਉਹ ਉਸ ਤੋਂ ਬਾਅਦ ਦੇਖਦੇ ਹਾਂ ਸਾਰੀ ਕਾਰਵਾਈ ਕਰਾਂਗੇ ਜੀ ਦੋਨਾਂ ਪਾਰਟੀਆਂ ਦਾ ਜੀ ਸਰ ਜਿਹੜਾ 307 ਦਾ ਮਾਮਲਾ ਤੁਸੀਂ ਕਹਿ ਰਹੇ ਹੋ ਇਹ ਕਿਹੜੀ ਥਾਣੇ ਦਾ ਕੁਝ ਪਤਾ ਹੈ ਹਾਂ ਜਗਰਾਉਂ ਥਾਣੇ ਦਾ ਪਤਾ ਲੱਗਿਆ ਸੀਗਾ 119/22 ਆ ਮਕਰਦਮਾ ਨੰਬਰ ਹੈਗਾ ਜੀ ਇਹ ਉਹਨਾਂ ਦੇ ਨਾਂ ਨੂੰ ਜੀ 193/2 ਇਹਨਾਂ ਦੇ ਉਹਦੇ ਨਾਂ ਨੂੰ ਜਿਨ੍ਹਾਂ ਦੀ ਸੱਟਾਂ ਲੱਗੀਆਂ ਜਿਹੜੇ ਹੁਕਤਨਾਏ ਉਹਨਾਂ ਦੇ ਵਿੱਚ ਵਿੱਚ ਜੇ ਵੈਰੀਫਾਈ ਕਰਦੇ ਨੇ ਉਹਨਾਂ ਦੇ ਨਾਮ ਦਾ ਪਤਾ ਨਹੀਂ ਉਹ ਤਿੰਨ ਬੰਦੇ ਭੇਜੇ ਹੈਗੇ ਹੈਗੇ ਗੋਵਿੰਦ ਸਿੰਘ ਤੇ ਬਲਜੀਤ ਤੇ ਗੁਰਮੇਲ ਜਿਹਨਾਂ ਦੀ ਸਟਾਫ ਲੱਗੀ ਹੈ ਤੇ ਕਿਹੜੇ ਸਿਵਲ ਹਸਪਤਲ ਭੇਜੇ ਜਗਰਾਉਂ ਸਿਵਲ ਸਿਵਲ ਹਸਪਤਲ ਲੁਧਿਆਣਾ ਲੁਧਿਆਣਾ ਆਏ ਹੋ ਜਗਰਾਉਂ ਤੋਂ ਹਾਂਜੀ ਆਏ ਜਗਰਾਉਂ ਤੋਂ ਆਏ ਸੀਗੇ ਜੀ ਸਰ ਠੀਕ ਹੈ ਜੀ ਤੇ ਜਿਹੜੇ ਪੱਤਰ ਆਏ ਹੈ ਸਰ ਇਹ ਹਾਂਜੀ ਇੱਕੋ ਪਾਰਟੀ ਦੇ ਦੋਨੇ ਮਕਸਦਾਂ ਪਾਰਟੀ ਦੇ ਇੱਕੋ ਪਾਰਟੀ ਦੇ ਹਾਂਜੀ ਵੈਰੀਫਾਈ ਕਰ ਰਹੇ ਆਂ ਵੀ ਅਸੀਂ ਇੱਕੋ ਪਾਰਟੀ ਦੇ ਜਦੋਂ ਇਕੱਠੇ ਸੀਗੇ ਬੈਠੇ ਫਿਰ ਤਾਂ ਇੱਕੋ ਪਾਰਟੀ ਦੇ ਹੋਣਗੇ ਠੀਕ ਹੈ ਓਕੇ